ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ, ਇੱਕ ਤਾਜ਼ੀ ਸੂਈ ਹੋਈ ਤੇ ਇੱਕ ਦਿਖਾਵਾਂਗੇ ਗੱਭਣ। ਰੇਟ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
7887875927 ਜੀ।
7887775927।
ਹਾਂਜੀ ਵੀਰੇ।
ਪਹਿਲਾ ਨੰਬਰ ਜਿਹੜੇ ਆਪਾਂ ਝੋਟੀ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਬਾਈ ਜੀ?
ਦੂਜਾ ਸੂਆ ਸੂਈ ਹੈ, ਕੱਲ ਸੁਬਾਹ ਦੀ ਵੀਰੇ ਸੂਈ ਵੀ ਹੈ।
ਬੱਚਾ ਆ ਗਿਆ ਇਹਦੇ ਪਿੱਛੇ, ਕੱਟਾ ਜਾਂ ਕੱਟੀ?
ਬੱਚਾ ਕੱਟਾ ਆ ਗਿਆ ਜੀ।
ਸੋ ਨਾੜੂਆ ਕੱਚਾ ਬਿਲਕੁਲ ਨਾਲ ਆ।
ਹਾਂਜੀ।
ਤੇ ਦੂਜਾ ਸੂਆ, ਜੇਰ ਜੁਰ ਜਮਾ ਡਨ।
ਜੇ ਰੋਕਿਆ, 9 ਲੀਟਰ ਬੋਲਾ ਝੋਟੀ ਥੱਲੇ ਹੁਣ ਤਿਆਰ।
ਦੋ ਟਾਈਮ ਚਵਾ ਸਕਦੇ ਆ?
ਚਵਾ ਸਕਦੇ ਜੀ ਦੋ ਟਾਈਮ।
ਤੇ ਚੋਣ ਚਵਾਈ ਧਾਰਾਂ ਕਿਵੇਂ?
ਇੱਕ ਨੰਬਰ, ਚਵਾਈ ਦੀ ਗਾਰੰਟੀ ਹੋਊ ਜੀ।
ਸੋ ਵੀਰੋ ਚਵਾਈ ਦੇਖ ਸਕਦੇ ਹੋ, ਚੋਣ ਚਵਾ ਇੱਕ ਨੰਬਰ ਜਮਾ ਨਜ਼ਾਰੇਦਾਰ। ਤੇ ਬਾਈ ਚੋਣ ਦਾ ਹੁੰਦਾ ਨਜ਼ਾਰਾ ਜਮਾ।
ਇੱਕ ਨੰਬਰ ਚਵਾਈ ਬਾਈ, ਗਊਆਂ ਨਾਲ ਦੀ ਚਵਾਈ ਹੈ ਝੋਟੀ।
ਸੋ ਵਧੀਆ ਬੱਚਾ ਚੜਦੇ ਆ, ਜੇਰ ਓਕੇ ਤੇ ਧਾਰਾਂ ਓਕੇ ਆ, ਤੇ ਮੂੰਹ ਰਸਣਾ ਵੀ ਧਾਰਾਂ ਮਾਰਦੀ।
ਹਾਂਜੀ।
ਸੋ ਆਹ ਦੇਖੋ ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਚੋਣ, ਨਰਮ ਚਵਾਈ ਦੀ। ਤੇ ਦੁੱਧ ਅੰਦਾਜ਼ਾ ਲਾ ਕੇ ਚੱਲੇ ਕਿੰਨਾ ਦੁੱਧ ਦੇ
14 ਲੀਟਰ ਮੰਨ ਕੇ ਬੰਦਾ ਜਿਹੜਾ ਮਰਜ਼ੀ ਲੈ ਜਾਏ ਜੀ।
ਵੀ ਖਰਾ 13 ਕਿਲੋ ਬਾਲਟੀ ਚ ਪਾਊਗੀ ਜਮਾ
ਹਾਂ, ਗੱਪਾਂ ਵਾਲੀ ਗੱਲ ਨਹੀਂ ਹੁੰਦੀ ਆਪਾਂ ਨੂੰ, ਆਪਾਂ ਤਸੱਲੀ ਨਾਲ ਪਸ਼ੂ ਘਰੋਂ ਲੈਣਾ ਅਗਲੇ ਦੀ।
ਜੀ।
ਗਾਰੰਟੀ ਵਾਲੀ ਚੀਜ਼ ਹੁੰਦੀ ਆ। 14 ਕਹਿ ਕੇ ਦੇਵਾਂਗੇ, 14 ਦੀ ਗਾਰੰਟੀ ਹੋਊ।
ਰੇਟ ਬਾਈ ਕੀ ਰਹੂ ਇਹਦਾ?
ਰੇਟ 1,28,000 ਰੁਪਏ ਜੀ।
ਗੁੰਜਾਇਸ਼ ਹੋ ਜੂਗੀ?
ਹਾਂ, ਗੁੰਜਾਇਸ਼ ਹੋ ਜੂ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਥੱਲੋਂ ਬਿਲਕੁਲ 4x4 ਆ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਤੇ ਧਾਰਾਂ ਵੀਡੀਓ 'ਚ ਮਾਰ ਕੇ ਦਿਖਾ ਦਿਆ। ਰੇਟ ਆ ਗਿਆ ਇਹਦਾ 1,28,000 ਰੁਪਇਆ। ਬੱਚਾ ਮੇਲ ਕਾਫ ਆ, ਜੇਰ ਧਾਰ ਓਕੇ ਤੇ ਮੌਕੇ ਤੇ ਮਾਨਤਾਨ ਹੋ ਜਾਊਗਾ। ਸੋ ਲੇਵਾ ਦੇਖ ਸਕਦੇ ਹੋ ਪੂਰਾ ਸੋਹਣਾ ਸਾਫ ਸੁਥਰਾ ਤੇ ਚੰਗੇ ਵਜਨ ਵਜੂਦ ਵਾਲੀ ਝੋਟੀ, ਨਵੇਂ ਹਾਣ ਦੇ ਵਿੱਚ 14 ਕਿਲੋ ਦੁੱਧ ਖਰਾ ਝੋਟੀ ਪਾਉਣ ਵਾਲੀ, ਨਵਾਂ ਹਾਣ, ਜੈਨੂਅਨ ਦੂਜਾ ਸੂਆ। ਤੇ ਉੱਪਰ ਝੋਟੀ ਜਿਹਨੂੰ ਕਹਿੰਦੇ ਪੰਜਾਬੀ 'ਚ ਕਹਾਵਤ ਮੰਜਾ ਰਹਿੰਦਾ ਜਮਾ, ਚੰਗੇ ਵਜਨ ਵਜੂਦ ਵਾਲੀ। ਤੇ ਬਾਈ ਜੀ 1.28 ਚੋਂ ਮਾਨਤਾਨ ਕਰ ਦਾਂਗੇ।
ਮਾਨਤਾਨ ਕਰਦੇ ਆ ਜੀ।
ਤੇ ਬਾਈ ਜੀ ਦੂਜੇ ਨੰਬਰ ਜਿਹੜੀ ਗੱਭਣ ਝੋਟੀ ਦੇਖ ਰਹੇ ਹਾਂ ਆਪਾਂ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਹਾਂਜੀ ਬਾਈ, ਇਹ ਦੂਜਾ ਸੂਆ ਸੂੰਦੀ ਹੈ ਜੀ।
ਇੱਕ ਪਾਸੇ ਟੋਪੀ ਲਹੀ ਵੀ ਹੈ ਹਨਾ, ਤੇ ਇਹ ਕੈ ਨਾਲ ਲੈਂਦੇ ਸੂਣ ਦੇ?
ਟੋਪੀ ਲੈ ਗਈ ਜੀ।
ਇਹ
ਇਹ ਸੂਣ ਦੇ ਬਾਈ ਰਾਤ ਸਵੇਰੇ ਬਾਈ ਤਿਆਰ ਆ ਜਾਵਾਂ।
ਕਢਾਈ ਗੇੜਾ ਇਹਦਾ ਕਿੰਨਾ ਕੁ ਦੁੱਧ ਆਪਾਂ ਨੂੰ ਅੰਦਾਜ਼ਾ ਤੇ ਮਾਲਕ ਨੇ ਦੱਸਿਆ ਵੀ
ਦੁੱਧ 12 ਲੀਟਰ ਦੀ, ਐਵੇਂ 10 ਲੀਟਰ ਦਾ ਪਲੂਣ ਦਾ ਦੁੱਧ ਦਿੱਤਾ ਵਾ ਝੋਟੀ ਦਾ ਜੀ।
ਜੀ?
ਹਾਂਜੀ,
ਅੱਛਾ, 12 ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ ਤੇ ਚੰਗੇ ਵਜਨ ਵਜੂਦ ਵਾਲੀ ਹਨਾ।
ਹਾਂ ਲੈ ਜੀ, ਕੁਆਲਿਟੀ ਵਾਲੀ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਤੇ ਬਾਕੀ ਥੱਲੋਂ ਥਣ ਦੇਖ ਸਕਦੇ ਹੋ, ਥਣ ਸੋਹਣੇ ਸਾਫ ਸੁਥਰੇ ਤੇ ਲੇਵੇ ਦੀ ਬੜੀ ਸੁੱਚੀ ਆ ਹਨਾ। ਤੇ ਬਾਕੀ ਠੰਡੀ ਸੀਲ, ਜਰਾ ਹੱਥ ਪੱਲਾ ਫੇਰੀ ਚੱਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਐਨੂੰ ਘੁਮਾ ਦੇ। ਬਾਹਲੀ ਠੰਡੀ ਸੀਲ ਹੈ ਜੀ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ 1,20,000 ਰੁਪਏ।
ਮੌਕੇ ਤੇ ਗੁੰਜਾਇਸ਼ ਹੋ ਜੂਗੀ ਜੀ।
ਗੁੰਜਾਇਸ਼ ਹੋ ਜੂ, ਮਾਨਤਾਨ ਹੋ ਜੂਗਾ।
ਸੋ 78887 75927, ਦੋ ਆਪਾਂ ਝੋਟੇ ਦਿਖਾ ਦਿਆਂ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
75917।
ਵੀਡੀਓ ਦੇਖਣ ਲਈ ਚੈਨਲ ਨੂੰ ਪਿਆਰ ਦੇਣ ਲਈ।